ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਮੱਝ ਸੇਲ ਲਈ ਲੈ ਕੇ ਆਏ ਆਂਗੇ। ਟੌਪ ਬਰੀਡ ਆ ਗਈ ਤੇ ਨੀਲੀ ਰਾਵੀ ਆ ਗਈ ਬਈ ਪਿਓਰ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ, ਠੀਕ ਠਾਕ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਸੋਹਣਾ ਜੀ, ਰੱਬ ਦੀ ਕਿਰਪਾ ਪਰਮਾਤਮਾ ਦੀ, ਬਹੁਤ ਵਧੀਆ।
ਠੀਕ ਹੈ ਬਾਈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਗੁਰਪ੍ਰੀਤ ਸਿੰਘ, ਪਿੰਡ ਜਲਾਲ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਨਾਲ ਆਪਣੇ ਭਗਤ ਭਾਈ ਕਾ ਆ ਗਿਆ ਜੀ, ਇਧਰਲੇ ਪਾਸੇ ਸਲਾਬਤਪੁਰ ਆ ਗਿਆ, ਉਸ ਤੋਂ ਅੱਗੇ ਭਦੌੜ ਦੇ ਤੇ ਭਗਤ ਦੇ ਸੰਨ ਚ ਆ ਗਿਆ।
ਨੇੜੇ ਪਿੰਡ। ਠੀਕ ਹੈ ਜੀ। ਇਹ ਨੇੜੇ ਰਹਿ ਜਾਂਦੇ ਹੈਗੇ।
ਹਾਂ, ਨੇੜੇ ਨੇ।
ਕੰਟੈਕਟ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਪੈਂਹਠ ਪੈਂਹਠ ਸੱਤ ਸੌ ਬੱਤੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਨੀਲੀ ਰਾਵੀ ਆਪਾਂ ਸਾਹਮਣੇ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ।
ਤੀਜਾ ਸੂਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਤਕਰੀਬਨ ਅੱਠ ਕੁ ਦਿਨ ਹੋ ਗਏ, ਨੌਵਾਂ ਦਿਨ ਅੱਜ।
ਅੱਠ ਦਿਨ ਹੋ ਗਏ, ਨੌਵਾਂ ਦਿਨ ਹੋ ਗਿਆ ਅੱਜ।
ਨੌਵਾਂ ਦਿਨ।
ਠੀਕ ਆ। ਕਿੰਨਾ ਹੁਣ ਦੁੱਧ ਕਹਿ ਲਈਏ ਜਾਂ ਬੋਲਾ ਕਹਿ ਲਈਏ ਹਾਜ਼ਰ ਆ ਇਹਦੇ ਥੱਲੇ?
ਇਸ ਟਾਈਮ ਬਾਈ ਜੀ ਦਸ ਤੋਂ ਗਿਆਰਾਂ ਲੀਟਰ ਇਹਦਾ ਦੁੱਧ ਹੈਗਾ, ਪਰ ਆਪਾਂ ਦਸ ਕਹਿ ਕੇ ਦੇਵਾਂਗੇ, ਆਪਾਂ ਗਿਆਰਾਂ ਵੀ ਨਹੀਂ ਕਹਿੰਦੇ।
ਠੀਕ ਆ।
ਹਾਂ, ਬੱਚਾ ਇਹਦਾ ਜੀ ਕੱਟਾ ਜੀ।
ਤੇ ਇਹਦੇ ਮਗਰ ਬੱਚਾ ਕੀ ਆ ਗਿਆ ਜੀ? ਤੇ ਮੈਂ ਕਹਿਣਾ ਵੀ ਪਿਓਰ ਆ ਗਿਆ ਜਮਾ, ਹਨਾ?
ਹਾਂਜੀ, ਇਹ ਪਿਓਰ ਆ।
ਹੂੰ, ਸਹੀ ਗੱਲ ਆ, ਨੀਲਾ ਰਾਵਾ ਬਈ ਪਿਓਰ ਆ ਗਿਆ।
ਹਾਂ, ਪਿਛਲੇ ਸੂਏ ਦਾ ਰਿਕਾਰਡ ਆ ਜਿਹੜਾ ਮਾਲਕਾਂ ਮੁਤਾਬਕ ਉਹ ਚੌਦਾਂ ਲੀਟਰ ਦਾ।
ਹੂੰ, ਠੀਕ ਹੈ ਜੀ।
ਆਪਾਂ ਪੰਦਰਾਂ ਸੋਲਾਂ ਨਹੀਂ ਕਹਿੰਦੇ, ਜਿੰਨਾ ਅਗਲੇ ਨੇ ਕਿਹਾ ਆਪਾਂ ਚੌਦਾਂ ਸਾਢੇ ਚੌਦਾਂ ਦਾ ਉਹਨਾਂ ਨੇ ਕਿਹਾ ਉਹ ਨਹੀਂ।
ਹੂੰ, ਤੇ ਬਾਕੀ ਆਪਦੇ ਇਹਦੇ ਆਪਾਂ ਤੁਹਾਨੂੰ ਡੱਬ ਵਗੈਰਾ ਬਈ ਚੈੱਕ ਕਰਾਣੇ। ਮੈਂ ਕਹਿਣਾ ਨੀਲੀ ਰਾਵੀ ਵਾਲੇ ਜਿਹੜੇ ਪੱਖ ਆ ਸਾਰੇ ਪੂਰੇ ਕਰ ਦਿਏ ਹਨਾ।
ਹਾਂਜੀ, ਸਾਰੇ ਪੂਰੇ ਕਰਦੀ ਆ।
ਹੂੰ, ਤੋਰਾ ਤਾਰਾ ਬਈ ਇੱਕ ਨੰਬਰ ਆ।
ਸੀਲ ਠੰਡੀ ਪੂਰੀ ਆ ਜੀ, ਧਾਰ ਚੋਣ ਨੂੰ ਕੋਈ ਮਰਜ਼ੀ ਭਾਵੇਂ ਜਵਾਕ ਪੈ ਜੇ, ਪੂਰੀ ਠੰਡੀ ਸੀਲ ਆ ਜੀ, ਇਹਦੀ ਗਾਰੰਟੀ ਆਪਣੀ,
ਹੂੰ, ਠੀਕ ਹੈ ਜੀ। ਠੰਡੀ ਸੀਲ ਬਾਈ ਕਹਿੰਦੇ, ਚਾਹੇ ਜਵਾਕ ਵਜੇ ਬਾਈ ਕੋਈ ਚੱਕਰ ਨਹੀਂਗਾ, ਇੰਨੀ ਕਿ ਸਾਊ ਸੀਲ ਆ। ਰੋਕ ਲਓ ਬਾਈ, ਮੜੀ ਰੋਕ ਲਓ।
ਇਹਦੀ ਗਾਰੰਟੀ ਸਾਡੀ ਹੈ ਜੀ।
ਤੇ ਬਾਈ ਕਿੰਨਾ ਕੁ ਦੁੱਧ ਕਰ ਜੋ ਐਸਟੀਮੇਟ ਜਾਏ?
ਬਾਈ ਜੀ ਅਸੀਂ ਚੌਦਾਂ ਕਿਹਾ ਤੇ ਅਸੀਂ ਚੌਦਾਂ ਹੀ ਕਹਿ ਕੇ ਦੇਵਾਂਗੇ, ਅਸੀਂ ਸੋਲਾਂ ਜਾਂ ਸਤਾਰਾਂ ਨਹੀਂ ਕਹਿੰਦੇ। ਅਗਲੇ ਨੇ ਹਾਂ ਅਗਲੇ ਦੀ ਸੇਵਾ ਉਹ ਪੰਦਰਾਂ ਕੱਢ ਜੇ, ਸੋਲਾਂ ਕੱਢ ਜੇ, ਸਤਾਰਾਂ, ਉਹ ਅਗਲੇ ਦੀ ਕਿਸਮਤ ਸੇਵਾ।
ਹੂੰ, ਠੀਕ ਹੈ।
ਅਸੀਂ ਅਗਲੇ ਨੇ ਚੌਦਾਂ ਦਾ ਰਿਕਾਰਡ ਚੌਦਾਂ ਤੋਂ ਸਾਢੇ ਚੌਦਾਂ ਦਿੱਤਾ, ਅਸੀਂ ਚੌਦਾਂ ਹੀ ਕਵਾਂਗੇ।
ਤੇ ਬਾਕੀ ਸਵੇਰ ਦੀ ਚਵਾਈ ਹੋਈ?
ਇਸ ਟਾਈਮ ਵੀ ਗਿਆਰਾਂ ਦਿੰਦੀ ਹੈ, ਪਰ ਅਸੀਂ ਦਸ ਕਹਿ ਕੇ ਦਿੰਦੇ ਹਾਂ।
ਠੀਕ ਆ, ਸਵੇਰ ਦੀ ਚਵਾਈ ਹੋਈ ਹੋਈ ਤੇ ਸ਼ਾਮ ਤੱਕ?
ਹਾਂਜੀ ਹਾਂ, ਸਵੇਰ ਦੀ ਚਵਾਈ ਹੋਈ ਵੀ ਹੈ ਜੀ। ਸ਼ਾਮ ਨੂੰ ਜੇ ਕਿਸੇ ਨੇ ਚੋਣਾ ਚਾਹੁੰਦਾ ਵੀਰ ਆ ਕੇ ਚੋ ਸਕਦਾ।
ਹੂੰ,
ਤਿੰਨ ਟਾਈਮ, ਚਾਰ ਟਾਈਮ, ਪੰਜ ਟਾਈਮ ਸਾਡੀ ਖੁੱਲੀ ਛੁੱਟੀ ਹੈ।
ਠੀਕ ਹੈ ਬਾਈ, ਵੀ ਆਪਦੀ ਤਸੱਲੀ ਫੁੱਲ ਕਰ ਸਕਦਾ।
ਜਿੰਨੇ ਟਾਈਮ ਕੋਈ ਚੋਣੇ ਚਾਹੁੰਦਾ ਆਪਦੀ ਫੁੱਲ ਤਸੱਲੀ ਕਰਕੇ ਮੇਰੇ ਘਰੇ ਤਸੱਲੀ ਕਰਕੇ ਲੈ ਕੇ ਜਾ।
ਠੀਕ ਆ ਬਾਈ, ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ।
ਉਹ ਬੱਚੇ ਦਾ ਥੋੜਾ ਜ਼ਿਆਦਾ ਕਰਦੀ ਹੈ ਨਾ, ਬੱਚਾ ਉਧਰ
ਹੂੰ, ਥੋੜਾ ਜਿਹਾ ਬੱਚਾ ਜ਼ਿਆਦਾ ਕਰਦੀ ਆ ਬਾਈ, ਬੱਚਾ ਦੂਰ ਹੈਗਾ। ਤੇ ਥਣ ਲੇਵਾ ਆਪਾਂ ਚੈੱਕ ਕਰਾ ਲਿਆ।
ਕੋਈ ਚੋਣ ਬਹਿ ਜੇ, ਚੋਣ ਦਾ ਕੋਈ ਡੱਕਾ ਨਹੀਂ, ਠੰਡੀ ਸੀਲ ਪੂਰੀ।
ਠੀਕ ਆ, ਥਣ ਬਾਈ ਇੱਕ ਨੰਬਰ, ਬਾਕੀ ਗਾੜੀ ਗੁੜੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ ਗਈ।
ਚਾਰੇ ਥਣ ਬਿਲਕੁਲ ਸਹੀ, ਕੋਈ ਭੂਰ ਛਿੱਟੇ ਸਾਰੇ ਪਾਸੇ ਦੀ ਮੇਰੀ ਗਾਰੰਟੀ ਹੈ।
ਹੂੰ, ਠੀਕ ਹੈ ਜੀ।
ਮੇਰੇ ਘਰੇ ਚੋ ਕੇ ਲੈ ਕੇ ਕਿਸੇ ਕਿਸਮ ਦੀ ਉਹ ਸਾਰੇ ਪੱਖ ਤੋਂ ਮੇਰੀ ਗਾਰੰਟੀ।
ਪੂਰ ਸਿੱਟਾ ਕੋਈ ਬਾਈ ਕਹਿੰਦਾ ਪਾਸੇ ਦੀ ਆਪਣੀ ਗਾਰੰਟੀ ਹੈਗੀ। ਤੇ ਥਣ ਲੇਵਾ ਆਪਾਂ ਚੈੱਕ ਕਰਾਉਣੇ ਆ ਬਾਈ। ਲੇਵਾ ਦੇਖੋ ਬੜਾ ਕਮਾਲ ਆ ਗਿਆ, ਹਵਾਨਾ ਬੜਾ ਸੋਹਣਾ ਜੀ, ਹਨਾ?
ਹਾਂਜੀ, ਬਹੁਤ ਸੋਹਣਾ।
ਹੂੰ, ਬਹੁਤ ਸੋਹਣਾ ਲੇਵਾ ਕਰਮ ਵਾਲੀ ਰੱਖਦੀ ਹੈਗੀ। ਤੇ ਬਾਕੀ ਬੱਚਾ ਵੀ ਜਿਹੜਾ ਬਈ ਬਹੁਤ ਚੰਗਾ ਸਾਂਭਣ ਵਾਲਾ ਬੱਚਾ ਹਨਾ।
ਹਾਂਜੀ, ਬੱਚਾ ਚੰਗਾ ਦਿੰਦੀ ਹੈ ਜੀ। ਕੱਲ ਅੱਗੇ ਵੀ ਆਉਣ ਵਾਲੇ ਸਮੇਂ 'ਚ ਜੇ ਕਿਸੇ ਨੇ ਬਰੀਡ ਤੇ ਕੰਮ ਕਰਨਾ, ਤਿਆਰ ਕਰਨਾ, ਤਾਂ ਉਹ ਪਰਮਾਤਮਾ ਦੀ ਕਿਰਪਾ ਨਾਲ ਹੋ ਸਕਦਾ।
ਹੂੰ, ਸਹੀ ਗੱਲ ਆ। ਹੁਣ ਜਿਵੇਂ ਉਹ ਬੱਚਾ ਆਪਾਂ ਦੇਖੀਏ ਤਾਂ ਮੈਂ ਕਹਿਣਾ ਉਹ ਚ ਕੋਈ ਪੱਖ ਹੀ ਹੈ ਨਹੀਂ ਜਿਹੜਾ ਘੱਟ ਹੋਵੇ ਹਨਾ, ਸਾਰੇ ਪੱਖ ਪੂਰੇ ਹੈਗੇ।
ਹਾਂਜੀ, ਨਹੀਂ ਕੋਈ ਪੱਖ ਨਹੀਂ ਛੱਡਿਆ ਜੀ। ਹਾਂਜੀ, ਇੱਕ ਉਹ ਮੱਖ ਹੋ ਜਾਂਦੀ ਨਾ ਮਾੜੀ ਮੋਟੀ ਉਹਦੇ,
ਹੂੰ, ਮੱਖ ਹੋ ਜਾਂਦੇ, ਮੱਖ ਦਾ ਕਰਕੇ ਉਹ ਪਰਲੇ ਪਾਸੇ ਦਾ ਮੱਖ
ਇੱਕ ਉਹ ਬੱਚਾ ਦੂਰ ਖੜਾ ਮਾੜਾ ਦਿਖਾ ਦਿਓ, ਉਹਦਾ ਕਰਕੇ ਕਰਦੀ ਹੈ ਜੀ।
ਉਹ ਖੜਾ ਹੀ ਬੱਚਾ ਆਪਾਂ ਚੈੱਕ ਕਰਵਾ।
ਬੱਚਾ ਦੂਰ ਕਰਕੇ ਲੈ ਜਾ, ਨੇੜੇ ਲੈ ਜਾ,
ਹੂੰ, ਲੈ ਚਲੋ ਬਾਈ ਨੇੜੇ, ਕੋਈ ਗੱਲ ਨਹੀਂ।
ਉਹ ਬੱਚੇ ਦਾ ਥੋੜਾ ਜਿਹਾ ਕਰ।
ਥੋੜਾ ਜਿਹਾ ਬੱਚੇ ਦਾ ਕਰਕੇ ਜ਼ਰੂਰ ਕਰਦੀ ਆ, ਹੋਰ ਕੋਈ ਦਿੱਕਤ ਨਹੀਂ। ਤੇ ਬਾਈ ਜੀ ਇਹਦਾ ਮੁੱਲ ਅੱਜ ਫਿਰ ਕੀ ਰਹਿਣਾ ਹੈਗਾ ਦੇਣ ਲੈਣ?
ਮੁੱਲ ਬਾਈ ਜੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਜੀ।
ਇੱਕ ਲੱਖ ਤੇ ਸੱਠ ਹਜ਼ਾਰ ਰੁਪਏ।
ਸੱਠ ਹਜ਼ਾਰ।
ਤੇ ਆਏਗੇ ਤਾਂ ਥੋੜਾ ਘਣਾ ਮਾਨਤਾਨ ਹੋ ਜਾਊਗਾ ਥੋੜਾ ਘਣਾ।
ਆਏਗਾ ਇਹਦਾ ਮਾਨਤਾਨ ਜ਼ਰੂਰ ਕਰਾ ਹੋਊਗਾ ਜੀ, ਕਰਾਂਗੇ ਜੀ ਆਇਆਂ ਨੂੰ।
ਠੀਕ ਆ। ਬਾਈ ਕਹਿੰਦੇ ਇੱਕ ਲੱਖ ਸੱਠ ਹਜ਼ਾਰ ਰੁਪਏ ਬਾਈ ਇਹਦਾ ਮੁੱਲ ਆ, ਤੇ ਆਏਗੇ ਤਾਂ ਨਾ ਥੋੜਾ ਘਣਾ ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਬਾਕੀ ਬੇਲ ਬੂਲ ਦੀ ਗੱਲ ਕਰੀਏ, ਚੜਾਈ ਲੰਬਾਈ, ਮੈਂ ਕਹਿਣਾ ਵੀ ਓਕੇ ਦੀ ਰਿਪੋਰਟ ਆ।
ਸਾਰਾ ਕੁਝ ਓਕੇ ਹੈ ਜੀ।
ਫੇਸ ਦੇਖੋ ਬੜਾ ਪਿਆਰਾ ਆ ਗਿਆ, ਐਂ ਲਾ ਲਓ ਵੀ ਘਰੇ ਵੀ ਖੜਾ ਸੋਹਣਾ ਲੱਗਣ ਵਾਲਾ ਪਸ਼ੂ ਆ ਵੀ, ਹਨਾ।
ਹਾਂਜੀ, ਬਰੀਡ ਤੇ ਜੇ ਕਿਸੇ ਨੇ ਕੰਮ ਕਰਨਾ ਤੇ ਸੋਹਣੇ ਬੱਚੇ ਪਾ ਸਕਦੇ।
ਹੂੰ ਸਹੀ ਗੱਲ ਆ, ਕਿਉਂਕਿ ਜੇ ਕਿਸੇ ਪਸ਼ੂ 'ਚ ਇੱਕ ਅੱਧੀ ਘਾਟ ਵੀ ਉਹ ਵੀ ਨਹੀਂ ਹੁੰਦੀ ਹੁੰਦੀ ਇਹ 'ਚ ਹੁਣ ਘਾਟ ਕੋਈ ਨਹੀਂ। ਸਿੰਗਾਂ ਦਾ ਸਾਈਜ਼ ਵੀ ਬੜਾ ਚੰਗਾ ਆ ਗਿਆ, ਇੱਕੋ ਜਿਹਾ ਸਿੰਗ ਆ ਗਿਆ।
ਹਾਂਜੀ, ਸਿੰਘ ਬਿਲਕੁਲ ਨੇੜੇ ਮੋੜਿਆ ਵਾ ਜੀ, ਕੁੰਡਾ ਸਿੰਘ ਆ, ਬਹੁਤ ਸੋਹਣਾ ਸਿੰਘ।
ਹੂੰ ਸਹੀ ਗੱਲ ਆ। ਬਾਕੀ ਜੇ ਲੇਵੇ ਦੀ ਗੱਲ ਕਰੀਏ, ਥਣਾ ਦਾ ਸਾਈਜ਼ ਗੱਲ ਕਰੀਏ, ਜਮਾ ਮੈਂ ਕਹਿਣਾ ਵੀ ਗਾਵਾਂ ਵਰਗਾ ਥਣਾ ਹਨਾ।
ਹਾਂਜੀ, ਐਚ ਐਫ ਵਰਗਾ ਹਵਾਨਾ ਜੀ।
ਸਹੀ ਗੱਲ ਆ ਬਾਈ। ਹੂੰ ਐਚ ਐਫ ਵਰਗਾ ਹਵਾਨਾ ਕਰਮ ਵਾਲੀ ਦਾ। ਤੇ ਜੇ ਮੰਨ ਕੇ ਚੱਲੋ ਕਿਸੇ ਵੀ ਵੀਰ ਨੂੰ ਨਾ ਬਾਈ ਮੱਝ ਪਸੰਦ ਆਵੇ ਤਾਂ ਵੀਰ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।